ਸਕਰੀਨ ਤੇ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕਪੂਰਥਲਾ ਦੇ ਲੋਕਾਂ ਦੀ ਪਰੇਸ਼ਾਨੀ ਨੂੰ ਪ੍ਰਤੱਖ ਬਿਆਨ ਕਰ ਰਹੀਆਂ ਨੇ। ਦਰਅਸਲ ਇੱਥੇ ਲੋਕ ਸੀਵਰੇਜ ਦੀ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਰੇਸ਼ਾਨ ਨੇ। ਹਾਲਾਤ ਇੰਨੇ ਮਾੜੇ ਨੇ ਕਿ ਸੀਵਰੇਜ ਦਾ ਗੰਦਾ ਪਾਣੀ ਹੁਣ ਲੋਕਾਂ ਦੇ ਘਰਾਂ 'ਚ ਵੜ ਚੁੱਕਿਆ ਹੈ। ਇਸ ਪਰੇਸ਼ਾਨੀ ਦਾ ਸਾਹਮਣਾ ਕਰਦੇ ਲੋਕਾਂ ਨੂੰ ਹੁਣ ਬਿਮਾਰੀਆਂ ਦੇ ਫੈਲਣ ਦਾ ਖਤਰਾ ਵੀ ਸਤਾਉਣ ਲੱਗਿਆ ਹੈ। ਸਥਾਨਕ ਵਾਸੀਆਂ ਵੱਲੋਂ ਪ੍ਰਸ਼ਾਸਨ ਨੂੰ ਇਸ ਸਮੱਸਿਆ ਦੇ ਹੱਲ ਦੀ ਅਪੀਲ ਵੀ ਕੀਤੀ ਗਈ ਹੈ।
ਮੈਨੂੰ ਦਰਦ ਆ ਇਸ ਇਨਸਾਨ ਦਾ, ਮਿਹਨਤੀ ਬੰਦਾ ਵਾ, ਬਚਪਨ ਤੋਂ ਦੇਖਦੇ ਆ, ਬਹੁਤ ਮਿਹਨਤੀ ਪਰਿਵਾਰ ਆ। ਲੇਕਿਨ ਜੇ ਹਾਲਾਤ ਇਹ ਪੈਦਾ ਹੋਏ ਆ, ਕਿਆ ਐਮਐਲਏ ਸਾਹਿਬ, ਕਿਆ ਕਮਿਸ਼ਨਰ ਸਾਹਿਬ, ਕਿਆ ਇੱਦਾਂ ਦੇ ਏਰੀਏ 'ਚ ਬਹਿ ਕੇ ਰੋਟੀ ਖਾਂਦੇ ਆ ਜਿੱਥੇ ਇਹ ਖਾ ਰਹੇ ਆ? 10 ਦਿਨ ਤੋਂ ਸੁਣਵਾਈ ਨਾ ਹੋਵੇ, ਮੈਂ ਕਹਿੰਦਾ ਬੜੇ ਸ਼ਰਮ ਦੀ ਗੱਲ ਆ। ਅਗਰ ਮੈਂ ਇਹੋ ਜਿਹੇ ਅਹੁਦਿਆਂ 'ਤੇ ਹੋਵਾਂ ਤਾਂ ਮੈਂ ਇੱਕਦਮ, ਜੇ ਮੇਰੀ ਗੱਲ ਨਾ ਸੁਣਵਾਈ ਹੋ, ਮੈਂ ਆਪਣੇ ਅਹੁਦੇ ਤੋਂ ਰਿਜ਼ਾਈਨ ਕਰ ਦੇਵਾਂ ਵੀ ਆਹ ਹਾਲਾਤ ਆ, ਜੇ ਕੋਈ ਸੁਣਵਾਈ ਨਹੀਂ ਹੋ ਰਹੀ ਤਾਂ ਮੇਰਾ ਰਿਜ਼ਾਈਨ ਆ ਜੀ। ਸਾਡੇ ਭਗਤ ਜੀ ਅੱਜ ਤਿਆਰ ਹੋਏ ਹੋਏ ਸੀ ਵੀ ਮੈਂ ਧਰਨਾ ਲਾਵਾਂ, ਇਹਨਾਂ ਨੂੰ ਰੋਕਿਆ ਸੀਗਾ ਵੀ ਧਰਨਾ ਨਹੀਂ ਲਾਣਾ। ਕਮਿਸ਼ਨਰ ਨੂੰ ਮੈਂ ਤਿੰਨ ਵਾਰੀ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ। ਬਿੱਟੂ ਨਾਲ ਗੱਲ ਹੋਈ ਹੈ। ਇੱਥੇ ਈਓ ਸਾਹਿਬ ਹੁੰਦੇ ਸੀ, ਫਟ ਫੋਨ ਲਾਉਣਾ, ਉਹਨਾਂ ਨੇ ਫੋਨ ਚੱਕਣਾ, ਕਿਉਂਕਿ ਇਹ ਉਹ ਕੋਈ ਸੈਟਅਪ ਨਹੀਂ ਬਣਿਆ। ਜਦੋਂ ਕਾਰਪੋਰੇਸ਼ਨ ਬਣ ਜਾਂਦੀ ਆ, ਅਫਸਰ ਬਾਹਰੋਂ ਆ ਜਾਂਦੇ ਆ, ਉਹਨਾਂ ਦਾ ਕੋਈ ਲਗਾਵ ਨਹੀਂ ਹੁੰਦਾ ਸ਼ਹਿਰ ਨਾਲ। ਤੇ ਜਿਹੜੇ ਸਾਡੇ ਲੋਕਲ ਬੰਦੇ ਆ, ਉਹਨਾਂ ਦੀ ਅਪਰੋਚ ਵੀ ਹੈ ਨਹੀਂ ਇਹ ਇਸ ਬੰਦੇ, ਇਹ ਜਿਹੜੀ ਕਮਿਸ਼ਨਰ ਆ।
ਇਹ ਘੱਟੋ ਘੱਟ 10 ਦਿਨ ਹੋ ਗਏ।
ਤੇ ਇਸ
ਸਾਡੇ ਐਮਸੀ ਕੋਈ ਸੁਣਵਾਈ ਹੋ ਰਹੀ ਉੱਥੇ ਕਮੇਟੀ ਘਰ ਦੇ ਵਿੱਚ, ਸਿੱਧੀ ਗੱਲ ਦੱਸੀਏ।
ਅੱਛਾ ਜੀ।
ਇਹ ਜਾਂਦੇ ਆ, ਇਹ ਆ ਜਾਂਦੇ ਆ। ਗਟਰ ਵੱਲੋਂ ਬੰਦ ਪਏ ਨੇ ਸਾਰੇ। ਸਾਡਾ ਰੋਟੀ ਖਾਣਾ ਇੱਥੇ ਦੁੱਭਰ ਹੋਇਆ ਪਿਆ ਵਾ। ਉਹ ਸਿਆਣਾ ਬੰਦਾ ਅੰਦਰ ਬੈਠਿਆ, ਉਹਦੇ ਅੰਦਰ ਪਾਣੀ ਵੜ ਗਿਆ। ਉਹ ਪਾਣੀ ਕਿੱਥੋਂ ਪੀਏ? ਟੂਟੀ ਪਾਣੀ ਆ ਉੱਥੇ।
ਜਦ ਕਿ ਤੁਹਾਡੇ ਸ਼ਹਿਰ ਦੇ ਐਮਐਲਏ ਸਾਹਿਬ ਕਹਿ ਰਹੇ ਆ ਕਿ ਅਸੀਂ ਮੁਹੱਲਿਆਂ ਦੇ ਵਿੱਚ ਸੀਵਰੇਜ ਦੀ ਸਫਾਈਆਂ ਕਰਵਾ ਰਹੇ ਆ, ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਮੁਹੱਲੇ 'ਚ ਵੀ ਸੀਵਰੇਜ?
ਮੈਂ ਕਹਿੰਦਾ ਆ ਕੇ ਉਸ ਮੁਹੱਲੇ ਸਰਵੇ ਕਰਨ ਉਹ ਆ ਕੇ ਐਮਐਲਏ, ਦੇਖਣ ਕੀ ਹਾਲ ਆ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਸਾਡੇ ਗਟਰ ਸਾਫ਼ ਕਰਕੇ ਹੁਣ ਦੇਣ, ਜਿੰਨੇ ਹੈਗੇ ਆ ਇੱਥੇ ਆਪਣੇ ਸਾਹਮਣੇ ਆ, ਤੁਹਾਨੂੰ ਦਿਖਾ ਦਿੱਤਾ ਸੀ ਸਭ ਕੁਛ।
ਕੀ ਨਾਮ ਆ ਤੇ ਕੀ ਕੰਮ ਕਰਦੇ ਤੁਸੀਂ?
ਮੈਂ ਮਜ਼ਦੂਰੀ ਕਰਦਾ ਜੀ।
ਨਾਮ ਕੀ ਹੈ ਤੁਹਾਡਾ?
ਬੰਟੀ।
ਜੀ, ਸਾਨੂੰ ਗਟਰ ਦੀ ਪ੍ਰੋਬਲਮ ਆ, ਸਾਡੇ ਘਰਾਂ 'ਚ ਪਾਣੀ ਬੜਾ, ਅਸੀਂ ਰੋਟੀ ਪਾਣੀ ਤੋਂ ਵੀ ਔਖੇ ਆ।
ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ?
ਅੱਜ 10 ਦਿਨ, ਹਫ਼ਤਾ ਹੋ ਚੱਲਿਆ।
ਤਾਂ ਜਿਹੜੇ ਕਿ ਕਰਮਚਾਰੀ ਕੋਈ ਇਸ ਸੰਬੰਧੀ ਕੋਈ ਕੰਪਲੇਂਟ ਦਿੱਤੀ ਹੈ?
ਦਿੱਤੀ ਸੀ, ਆਂਦੇ ਨਹੀਂ। ਸਾਡੇ ਐਮਸੀ ਸਾਹਿਬ ਵੀ ਕਿੰਨੀ ਵਾਰੀ ਫੋਨ ਕਰ ਚੁੱਕੇ ਆ, ਬੁਲਾ ਕੇ ਪ੍ਰਾਈਵੇਟ ਵੀ ਕੰਮ ਕਰਾਇਆ, ਫਿਰ ਵੀ ਨਹੀਂ ਕੁਛ ਨਹੀਂ ਬਣਿਆ, ਤਾਂ ਗੱਡੀ ਲਿਆਉਣ ਤੋਂ ਇਨਕਾਰ ਕਰਦੇ ਆ।
ਤਾਂ ਹੁਣ ਤੁਸੀਂ ਕਮਿਸ਼ਨਰ ਸਾਹਿਬ ਨੂੰ ਕੋਈ ਮੰਗ ਕਰਨਾ ਚਾਹੋਗੇ?
ਸਾਡੀ ਗਲੀ ਸਾਫ਼ ਕਰਾਓ, ਸਾਡੇ ਗਟਰ ਸਾਫ਼ ਕਰਾਓ, ਬਸ ਆਹ ਮੰਗ ਆ ਸਾਡੀ, ਸਾਨੂੰ ਸਫਾਈ ਚਾਹੀਦੀ ਘਰ ਦੀ।
ਦੂਜੇ ਪਾਸੇ ਜਦੋਂ ਇਸ ਬਾਰੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਸਾਫ਼ ਜਵਾਬ ਨਾ ਦਿੱਤਾ।
ਹੁਣ ਦੇਖਣਾ ਇਹ ਹੋਵੇਗਾ ਕਿ ਲੋਕਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਦੋਂ ਤੱਕ ਕਰਨਾ ਪਵੇਗਾ ਤੇ ਪ੍ਰਸ਼ਾਸਨ ਇਸ ਮਸਲੇ ਦਾ ਕੋਈ ਹੱਲ ਕਰਦਾ ਵੀ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕਪੂਰਥਲਾ ਤੋਂ ਨਰੇਸ਼ ਖੋਸਲਾ ਦੇ ਨਾਲ ਨਿਊਜ਼ ਡੈਸਕ ਤੋਂ ਜਸਪ੍ਰੀਤ ਸਿੰਘ, ਫਾਸਟਵੇ ਨਿਊਜ਼।